ਤਾਂ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅੱਜ ਨੌਂ ਜਨਵਰੀ ਹੈ ਤੇ ਅਠਾਰਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਆਪਣਾ ਪੇਪਰ ਹੈ ਨਵੋਦਿਆ ਦਾ। ਤੇ ਅੱਜ ਮੈਂ ਗੱਲ ਕਰਾਂਗਾ ਪਹਿਲੇ ਭਾਗ ਬਾਰੇ, ਜੋ ਕਿ ਆਪਣਾ ਮਾਨਸਿਕ ਯੋਗਤਾ। ਮੈਂ ਸਕੂਲ ਦੱਸਿਆ ਵੀ ਸੀ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਕਿ ਮਾਨਸਿਕ ਯੋਗਤਾ ਵਿੱਚ ਟੋਟਲ ਆਪਣੇ ਜੋ ਸਵਾਲ ਨੰਬਰ ਹੈ ਉਹ ਹੈ ਆਪਣਾ ਇੱਕ ਤੋਂ ਲੈ ਕੇ ਚਾਲੀ ਤੱਕ। ਜਿਹੜਾ ਆਪਣਾ ਭਾਗ ਹੈ ਉਹਦਾ ਨਾਮ ਹੈ ਮਾਨਸਿਕ ਯੋਗਤਾ, ਠੀਕ ਹੈ। ਤੇ ਇਹਦੇ ਵਿੱਚ ਆਪਣੇ ਆਪਾਂ ਨੂੰ ਜਿਹੜੇ ਚਾਲੀ ਸਵਾਲ ਨੇ ਤੇ ਆਪਾਂ ਨੂੰ ਇਸ ਭਾਗ ਵਿੱਚੋਂ ਘੱਟ ਤੋਂ ਘੱਟ ਪੰਤਾਲੀ ਤੋਂ ਜ਼ਿਆਦਾ, ਪੰਤਾਲੀ ਜਾਂ ਪੰਤਾਲੀ ਤੋਂ ਜ਼ਿਆਦਾ ਨੰਬਰ ਲੈਣੇ ਜ਼ਰੂਰੀ ਹੈ। ਪੰਤਾਲੀ ਤੋਂ ਜ਼ਿਆਦਾ ਨੰਬਰ ਲੈਣੇ ਆਪਣੇ ਵਾਸਤੇ ਜ਼ਰੂਰੀ ਹੈ। ਜੇਕਰ ਆਪ ਪੰਤਾਲੀ ਤੋਂ ਉੱਤੇ ਨੰਬਰ ਆ ਜਾਂਦੇ ਨੇ ਤਾਂ ਆਪਣੀ ਸਿਲੈਕਸ਼ਨ ਦੇ ਚਾਂਸ ਬਹੁਤ ਜ਼ਿਆਦਾ ਵੱਧ ਜਾਣਗੇ। ਤਾਂ ਸਭ ਤੋਂ ਪਹਿਲਾਂ ਆਪਾਂ ਅੱਜ ਗੱਲ ਕਰ ਲੈਂਦੇ ਹਨ ਮਾਨਸਿਕ ਯੋਗਤਾ ਬਾਰੇ। ਤਾਂ ਮਾਨਸਿਕ ਯੋਗਤਾ ਜਿਹੜਾ ਇੱਕ ਤੋਂ ਚਾਲੀ ਸਵਾਲ ਨੇ ਆਪਣੇ, ਪਹਿਲਾਂ ਟੋਟਲ ਆਪਣੇ ਕਿੰਨੇ ਸਵਾਲ ਨੇ? ਅੱਸੀ ਸਵਾਲ ਆਪਣੇ ਟੋਟਲ ਪੇਪਰ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਣਗੇ, ਜਿਹਦੇ ਵਿੱਚ ਇੱਕ ਤੋਂ ਚਾਲੀ ਜਿਹੜਾ ਭਾਗ ਹੈ ਉਸ ਨੂੰ ਆਪਾਂ ਕਹਿੰਦੇ ਆ ਮਾਨਸਿਕ ਯੋਗਤਾ, ਠੀਕ ਹੈ। ਤੇ ਜਿਹੜਾ ਆਪਣੇ ਅਗਲੇ ਇਕਤਾਲੀ ਤੋਂ ਲੈ ਕੇ ਸੱਠ ਤੱਕ ਜਿਹੜੇ ਸਵਾਲ ਆਪਾਂ ਨੂੰ ਦੇਖਣ ਨੂੰ ਮਿਲਦੇ ਨੇ, ਉਹਦਾ ਨਾਮ ਹੈ ਆਪਣਾ, ਭਾਗ ਦਾ ਨਾਮ ਹੈ ਅੰਕ ਗਣਿਤ, ਅੰਕ ਗਣਿਤ ਯੋਗਤਾ, ਠੀਕ ਹੈ। ਤੇ ਜਿਹੜਾ ਇਕਾਹਠ ਤੋਂ ਅੱਸੀ ਨੰਬਰ ਜਿਹੜੇ ਕੁਐਸਚਨ ਆਪਾਂ ਨੂੰ ਦੇਖਣ ਨੂੰ ਮਿਲਣਗੇ, ਉਹਨਾਂ ਦਾ ਨਾਮ ਹੈ ਆਪਣਾ ਪੰਜਾਬੀ ਯੋਗਤਾ ਜਾਂ ਭਾਸ਼ਾਈ ਯੋਗਤਾ, ਭਾਸ਼ਾਈ ਯੋਗਤਾ, ਠੀਕ ਹੈ। ਤਾਂ ਭਾਸ਼ਾਈ ਯੋਗਤਾ ਅਗਰ ਕੋਈ ਪੇਰੈਂਟ ਦੇਖ ਰਿਹਾ ਹੈ, ਮਤਲਬ ਮਾਪੇ ਦੇਖ ਰਹੇ ਨੇ ਇਸ ਵੀਡੀਓ ਨੂੰ, ਤਾਂ ਸਵੇਰੇ ਸਕੂਲ ਆ ਕੇ ਤੁਸੀਂ ਬੱਚਿਆਂ ਦੇ ਐਡਮਿਟ ਕਾਰਡ ਲੈ ਕੇ ਜਾ ਸਕਦੇ ਹੋ, ਜਿਹਦੇ ਵਿੱਚ ਸਾਰੇ ਉਸ ਉਹਨਾਂ ਦਾ ਰੋਲ ਨੰਬਰ ਤੇ ਕਿਹੜੇ ਪਾਸੇ ਪੇਪਰ ਹੈ ਉਹਨਾਂ ਦਾ ਸਾਰਾ ਦੱਸਿਆ ਹੋਏਗਾ। ਤਾਂ ਅੱਜ ਆਪਾਂ ਗੱਲ ਕਰ ਲੈਂਦੇ ਹਾਂ ਪਹਿਲੇ ਭਾਗ ਦੀ, ਜੋ ਕਿ ਹੈ ਮਾਨਸਿਕ ਯੋਗਤਾ। ਜਿਹੜਾ ਪਹਿਲਾ ਭਾਗ ਹੈ ਆ ਦਸ ਭਾਗਾਂ ਵਿੱਚ ਵੰਡਿਆ ਹੋਇਆ ਹੈ, ਜਿਹਦੇ ਵਿੱਚ ਭਾਗ ਇੱਕ ਤੋਂ ਲੈ ਕੇ ਐਵੇਂ ਐਵੇਂ ਕਰਕੇ ਪੰਜ, ਛੇ ਤੇ ਆਪਣੇ ਸੱਤ, ਅੱਠ, ਨੌ ਤੇ ਭਾਗ ਦਸ ਤੱਕ ਵੰਡਿਆ ਹੋਇਆ ਹੈ, ਜਿਸ ਵਿੱਚ ਆਪਾਂ ਦਸ ਭਾਗਾਂ ਬਾਰੇ ਗੱਲ ਕਰਾਂਗੇ ਕਿ ਹਰ ਭਾਗ ਵਿੱਚ ਚਾਰ ਕੁਐਸਚਨ ਦੇਖਣ ਨੂੰ ਮਿਲਣਗੇ, ਚਾਰ ਸਵਾਲ ਦੇਖਣ ਨੂੰ ਮਿਲਣਗੇ। ਚਾਰ, ਇਹਦੇ ਵਿੱਚ ਵੀ ਚਾਰ ਸਵਾਲ, ਚਾਰ, ਚਾਰ ਤੇ ਚਾਰ, ਐਵੇਂ ਐਵੇਂ ਕਰਕੇ ਚਾਰ ਚਾਰ ਸਵਾਲ ਦੇਖਣ ਨੂੰ ਮਿਲਣਗੇ। ਚਾਰ ਦਾ ਆ ਚਾਲੀ ਸਵਾਲ ਆਪਾਂ ਨੂੰ ਦੇਖਣ ਨੂੰ ਮਿਲਣਗੇ ਮਾਨਸਿਕ ਯੋਗਤਾ ਵਾਲੇ ਭਾਗ ਵਿੱਚ। ਤੋ ਮਾਨਸਿਕ ਯੋਗਤਾ ਇਹਦੇ ਪੇਪਰ ਉੱਪਰ ਲਿਖਿਆ ਹੋਏਗਾ ਆਪਣਾ ਖੰਡ ਇੱਕ, ਤੇ ਜਿਹੜੇ ਥੱਲੇ ਦਸ ਭਾਗ ਨੇ ਉਹਨਾਂ ਨੂੰ ਲਿਖਿਆ ਹੋਏਗਾ ਭਾਗ, ਹੈ ਨਾ। ਜਿਹੜਾ ਵੱਡਾ ਭਾਗ ਹੈ ਉਸ ਨੂੰ ਕਹਿੰਦੇ ਆ ਖੰਡ ਤੇ ਜਿਹੜਾ ਛੋਟਾ ਭਾਗ ਹੈ ਉਸ ਨੂੰ ਕਹਿੰਦੇ ਆ ਭਾਗ, ਜਿਵੇਂ ਤੁਸੀਂ ਦੇਖ ਸਕਦੇ ਹੋ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਕਿ ਮਾਨਸਿਕ ਯੋਗਤਾ ਵਾਲੇ ਸਵਾਲ ਕਿਸ ਤਰ੍ਹਾਂ ਦੇਖਣ ਨੂੰ ਮਿਲਣਗੇ ਆਪਾਂ ਨੂੰ। ਭਾਗ ਪਹਿਲਾ, ਜਿਹਦੇ ਵਿੱਚ ਚਾਰ ਸਵਾਲ ਦੇਖਣ ਨੂੰ ਮਿਲਣਗੇ। ਮੈਂ ਥੋੜਾ ਦੱਸ ਦੇਣਾ ਤੁਹਾਨੂੰ ਕਿ ਕਿਸ ਤਰ੍ਹਾਂ ਦੇ ਸਵਾਲ ਆਪਾਂ ਨੂੰ ਦੇਖਣ ਨੂੰ ਮਿਲਣਗੇ। ਤੇ ਸਭ ਤੋਂ ਪਹਿਲਾਂ ਤੁਸੀਂ ਪੇਪਰ ਖੋਲੋਗੇ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਖੰਡ ਇੱਕ ਲਿਖਿਆ ਹੋਏਗਾ, ਨੀਚੇ ਇੱਥੇ ਉੱਪਰ ਇਹਦੇ ਉੱਤੇ ਲਿਖਿਆ ਹੋਏਗਾ, ਇੱਕ ਸੈਕਿੰਡ, ਇਹਦੇ ਉੱਤੇ ਲਿਖਿਆ ਹੋਏਗਾ, ਇੱਕ ਸੈਕਿੰਡ, ਖੰਡ ਇੱਕ, ਠੀਕ ਹੈ। ਤੇ ਥੱਲੇ ਸਾਰੇ ਆਪਾਂ ਨੂੰ ਸਵਾਲ ਦੇਖਣ ਨੂੰ ਮਿਲਣਗੇ ਜਿਹਦੇ ਵਿੱਚ ਆਪਾਂ ਨੂੰ ਲਿਖਿਆ ਹੋਏਗਾ ਨਿਰਦੇਸ਼। ਹਰ ਭਾਗ ਦੇ ਉੱਪਰ ਨਿਰਦੇਸ਼ ਆਪਾਂ ਨੂੰ ਦੇਖਣ ਨੂੰ ਮਿਲੇਗਾ। ਜਿਸ ਪ੍ਰਸ਼ਨ ਸੰਖਿਆ ਇੱਕ ਤੋਂ ਚਾਰ ਤੱਕ ਦੇ ਪ੍ਰਸ਼ਨਾਂ ਵਿੱਚ ਚਾਰ ਚਿੱਤਰ, ਇੱਕ, ਇੱਕ, ਦੋ, ਤਿੰਨ, ਚਾਰ, ਚਾਰ ਚਿੱਤਰ ਦੇਖਣ ਨੂੰ ਮਿਲਣਗੇ ਜਿਨ੍ਹਾਂ ਦੇ ਨੰਬਰ ਦਿੱਤੇ ਗਏ ਨੇ A, B, C, D। ਇਹਨਾਂ ਚਾਰ ਚਿੱਤਰਾਂ ਵਿੱਚ ਤਿੰਨ ਚਿੱਤਰ ਕੁਝ ਹੱਦ ਤੱਕ ਬਿਲਕੁਲ ਸੇਮ ਹਨ। ਸੇਮ ਹਨ ਮਤਲਬ ਇੱਕੋ ਵਰਗੇ ਹਨ, ਕੁਝ ਉਹਨਾਂ ਦੀਆਂ ਚੀਜ਼ਾਂ ਆਪਸ ਵਿੱਚ ਮਿਲਦੀਆਂ ਹਨ ਅਤੇ ਇੱਕ ਅਲੱਗ ਹੈ। ਚਾਰ ਵਿੱਚੋਂ ਤਿੰਨ ਇੱਕੋ ਵਰਗੇ ਹੋਣਗੇ ਤੇ ਇੱਕ ਅਲੱਗ ਹੋਵੇਗਾ। ਤਾਂ ਅਲੱਗ ਚਿੱਤਰ ਨੂੰ ਚੁਣ ਕੇ ਨੱਥੀ O M R, ਜਿਹੜੀ ਆਪਾਂ ਨੂੰ ਸ਼ੀਟ ਦੇਖਣ ਨੂੰ ਮਿਲੇਗੀ, ਮੈਂ ਕਲਾਸ ਵਿੱਚ ਦੱਸਿਆ ਸੀ, ਇੱਕ ਸ਼ੀਟ ਦੇਖਣ ਨੂੰ ਮਿਲੇਗੀ ਜਿਹਦੇ ਵਿੱਚ ਨੰਬਰ ਲਿਖੇ ਹੋਣਗੇ। ਜਿਵੇਂ ਆਪਾਂ ਇੱਕ ਨੰਬਰ ਕੁਐਸਚਨ ਕਰ ਰਹੇ ਹਾਂ ਤਾਂ ਚਾਰ ਗੋਲੇ ਦੇਖਣ ਨੂੰ ਮਿਲਣਗੇ, ਹੈ ਨਾ। ਮੰਨ ਲਓ ਇਹਦੇ ਵਿੱਚ ਆਪਾਂ ਦੇਖ ਲੈਂਦੇ ਹਾਂ ਕਿ ਕਿਵੇਂ ਆਪਾਂ ਨੂੰ ਸਵਾਲ ਦੇਖਣ ਨੂੰ ਮਿਲਣਗੇ। ਤਾਂ ਇਹਦੇ ਵਿੱਚ ਦੇਖ ਸਕਦੇ ਹਾਂ ਕਿ ਪਹਿਲੇ ਏ ਆਪਸ਼ਨ ਵਿੱਚ ਇੱਕ ਵਰਗ ਹੈ, ਉਸ ਨੂੰ ਚਾਰ ਭਾਗਾਂ ਵਿੱਚ ਵੰਡਿਆ ਹੋਇਆ ਹੈ। ਇਹਦੇ ਵਿੱਚ ਇੱਕ ਆਇਤ ਹੈ, ਉਸ ਨੂੰ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ ਭਾਗਾਂ ਵਿੱਚ ਵੰਡਿਆ ਹੋਇਆ ਹੈ, ਅੱਠ ਬਰਾਬਰ ਭਾਗਾਂ ਵਿੱਚ ਵੰਡਿਆ ਹੋਇਆ ਹੈ। ਉਵੇਂ ਹੀ ਇੱਕ ਵਰਗ ਹੈ ਚਾਰ ਭਾਗਾਂ ਵਿੱਚ, ਚਾਰ ਭਾਗਾਂ ਵਿੱਚ। ਆਪਾਂ ਨੂੰ ਦੇਖਣ ਨੂੰ ਪਤਾ ਚੱਲ ਹੀ ਰਿਹਾ ਹੈ ਦੇਖਣ ਤੋਂ ਕਿ ਇਹਦਾ ਆਨਸਰ ਜੋ ਹੈ ਇਹਦਾ ਆਪਣਾ ਪ੍ਰਸ਼ਨ ਦਾ, ਉਹ ਆਪਣਾ ਦੇਖਣ ਨੂੰ ਮਿਲਦਾ ਹੈ ਬੀ ਆਪਸ਼ਨ। ਬੀ ਆਪਸ਼ਨ ਅਲੱਗ ਹੈ। ਬੀ ਜਿਹੜੀ ਦੂਜੀ ਆਪਸ਼ਨ ਹੈ ਉਸ ਵਿੱਚ ਆਇਤ ਹੈ ਤੇ ਬਾਕੀ ਸਾਰਿਆਂ ਵਿੱਚ ਵਰਗ ਦੇਖਣ ਨੂੰ ਮਿਲਦਾ ਹੈ। ਇਹ ਚੀਜ਼ ਹੋ ਗਈ, ਹੈ ਨਾ। ਤੇ ਜਿਹੜੀ ਆਪਾਂ ਅਗਲੇ ਪ੍ਰਸ਼ਨ ਦੀ ਅਗਰ ਗੱਲ ਕਰੀਏ ਆਪਾਂ, ਤਾਂ ਆਪਾਂ ਨੂੰ ਦੇਖਣ ਨੂੰ ਮਿਲਦਾ ਹੈ ਕਿ ਦੇਖ ਸਕਦੇ ਹੋ ਇੱਕ ਪੈਨਸਿਲ ਦਾ ਅਗਲੀ ਸਿੱਕਾ ਨਹੀਂ ਹੁੰਦਾ ਪੈਨਸਿਲ ਦਾ, ਉਹ ਸਿੱਕਾ ਦੇਖਣ ਨੂੰ ਮਿਲਦਾ ਹੈ, ਜਿਸ ਵਿੱਚ ਏ ਆਪਸ਼ਨ ਵਿੱਚ ਛੋਟੀ ਤਿਕੋਣ ਬਣਿਆ ਹੋਇਆ ਹੈ ਪੈਨਸਿਲ ਦੇ ਸਿੱਕੇ ਦਾ, ਬੀ ਵਿੱਚ ਵੀ ਉਵੇਂ ਹੀ ਹੈ, ਟੀ ਸੀ ਵਿੱਚ ਵੀ ਉਵੇਂ ਹੀ ਹੈ, ਪਰ ਡੀ ਵਿੱਚ ਜਿਹੜੀ ਅਗਲੀ ਨਿਬ ਥੋੜਾ ਤਿਕੋਣ ਵੱਡਾ ਬਣਿਆ ਹੋਇਆ, ਤਾਂ ਇਸ ਕਰਕੇ ਇਹ ਸਾਰਿਆਂ ਤੋਂ ਅਲੱਗ ਹੈ, ਤਾਂ ਡੀ ਆਪਸ਼ਨ ਆਪਣਾ ਆਨਸਰ ਹੋਵੇਗਾ, ਠੀਕ ਹੈ। ਇਸ ਤਰ੍ਹਾਂ ਹੀ ਆਪਾਂ ਚੱਲਦੇ ਹਾਂ ਦੂਜੇ ਭਾਗ ਵੱਲ। ਇਹ ਪਹਿਲਾ ਭਾਗ ਸੀ ਨਾ, ਜਿਵੇਂ ਮੈਂ ਤੁਹਾਨੂੰ ਦੱਸਿਆ ਆ ਪਹਿਲਾ ਭਾਗ ਸੀ, ਠੀਕ ਹੈ। ਆਪਾਂ ਹੁਣ ਚੱਲਦੇ ਹਾਂ ਦੂਜੇ ਭਾਗ ਵੱਲ। ਦੂਜਾ ਭਾਗ ਮੈਂ ਲੱਭਣ ਦੋ ਮੈਨੂੰ, ਦੂਜਾ ਭਾਗ ਆ ਗਿਆ। ਇਸ ਵਿੱਚ ਨਿਰਦੇਸ਼, ਸਭ ਤੋਂ ਪਹਿਲਾਂ ਪੇਪਰ ਕਰਨ ਤੋਂ ਪਹਿਲਾਂ ਆਪਾਂ ਨਿਰਦੇਸ਼ ਪੜ੍ਹਨਾ ਹੈ ਪੰਜਾਬੀ ਵਿੱਚ, ਪੇਪਰ ਵਿੱਚ ਵੀ ਸਾਰੇ ਬੱਚਿਆਂ ਨੇ। ਪ੍ਰਸ਼ਨ ਸੰਖਿਆ ਪੰਜ ਤੋਂ ਅੱਠ ਤੱਕ ਦੇ ਪ੍ਰਸ਼ਨਾਂ ਵਿੱਚ ਖੱਬੇ ਪਾਸੇ, ਮਤਲਬ ਆਹ ਵਾਲਾ ਪਾਸਾ, ਇੱਕ ਸਮੱਸਿਆ ਚਿੱਤਰ ਅਤੇ ਸੱਜੇ ਪਾਸੇ ਚਾਰ ਉੱਤਰ ਚਿੱਤਰ ਦਿੱਤੇ ਗਏ ਹਨ, ਜਿਨ੍ਹਾਂ ਦੇ ਕ੍ਰਮਾਂਕ ਇੱਕ A B C D ਹਨ।
ਉਸ ਉੱਤਰ ਚਿੱਤਰ ਵਿੱਚੋਂ ਚੁਣੇ ਗਏ ਜੋ ਸਮੱਸਿਆ ਚਿੱਤਰ ਨੂੰ ਬਿਲਕੁਲ ਸਦ੍ਰਿਸ਼ ਹੋਵੇ। ਬਿਲਕੁਲ ਸੌਖਾ ਕੰਮ ਹੈ, ਜਿਹੜਾ ਸੱਜ ਖੱਬੇ ਪਾਸੇ ਹੈ ਉਹਨਾਂ ਵਾਂਗੂ ਹੀ ਬਿਲਕੁਲ ਸੇਮ, ਬਿਲਕੁਲ ਸਮਰੂਪ। ਇਸ ਵਿੱਚ ਇੱਕ ਵਰਡ ਲਿਖਿਆ ਹੋਇਆ ਹੈ ਸਦ੍ਰਿਸ਼ ਔਰ ਸਮਰੂਪ। ਸਮਰੂਪ ਦਾ ਮਤਲਬ ਕਿ ਇਹਦੇ ਵਾਂਗੂ ਹੀ ਆਪਾਂ ਲੱਭਣਾ ਹੈ, ਤਾਂ ਇਹਦੇ ਵਾਂਗੂ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਹੈ ਸਿੱਧਾ ਬੀ ਆਪਸ਼ਨ, ਹੈ ਨਾ। ਆਪਾਂ ਕਹਿ ਦਿੰਦੇ ਆ ਕਿ ਆ A for Apple ਹੈ ਤੇ ਇੱਧਰ ਵੀ A for Apple ਹੈ, ਹੈ ਨਾ। ਇੱਧਰ ਮੈਂ A for Apple ਲਿਖ ਦਿੰਨਾ, ਇੱਧਰ ਮੈਂ A B C A, ਆਪਾਂ A ਤੇ A ਪਛਾਣ ਹੀ ਲਵਾਂਗੇ ਨਾ ਆਪਸ 'ਚ, ਉਸ ਤਰ੍ਹਾਂ ਹੀ, ਹੈ ਨਾ। ਦੂਜੇ ਆਪਸ਼ਨ ਵਿੱਚ ਵੀ ਆਪਾਂ ਨੂੰ ਬਿਲਕੁਲ ਸੇਮ ਦੇਖਣ ਨੂੰ ਮਿਲਦਾ ਹੈ ਡੀ ਆਪਸ਼ਨ ਵਿੱਚ। ਸਿੰਪਲ ਜਿਹਾ ਕੁਐਸਚਨ ਹੈ ਨਾ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਤੀਜੇ ਭਾਗ ਦੀ। ਤੀਜੇ ਭਾਗ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਦਾ ਹੈ, ਉਹ ਹੈ ਆਪਣਾ, ਮੈਂ ਇੱਕ ਸੈਕਿੰਡ ਲੱਭ ਲਵਾਂ ਤੀਸਰਾ ਭਾਗ। ਤਾਂ ਤੀਸਰੇ ਭਾਗ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਦਾ ਹੈ ਇਸ ਤਰ੍ਹਾਂ ਦਾ ਪ੍ਰਸ਼ਨ, ਜਿਸ ਵਿੱਚ ਪ੍ਰਸ਼ਨ ਸੰਖਿਆ ਨੌ ਤੋਂ ਬਾਰਾਂ, ਪ੍ਰਸ਼ਨ ਤੀਜਾ ਭਾਗ ਹੈ, ਹੈ ਨਾ। ਨੌ ਤੋਂ ਬਾਰਾਂ ਤੱਕ ਦੇ ਪ੍ਰਸ਼ਨਾਂ ਵਿੱਚ ਰੇਖਾ ਦੇ ਖੱਬੇ ਪਾਸੇ ਇੱਕ ਸਮੱਸਿਆ ਚਿੱਤਰ ਦਿੱਤਾ ਗਿਆ ਹੈ। ਇਹ ਚਿੱਤਰ ਦਾ ਇੱਕ ਹਿੱਸਾ ਗਾਇਬ ਹੈ। ਮਤਲਬ ਆਪਾਂ ਨੂੰ ਇੱਕ ਸਮੱਸਿਆ ਚਿੱਤਰ ਦਿੱਤਾ ਗਿਆ ਹੈ ਜਿਹੜਾ ਕਿ ਆਹ ਵਾਲਾ, ਠੀਕ ਹੈ। ਇਹਦੇ ਵਿੱਚ ਇੱਕ ਹਿੱਸਾ ਗਾਇਬ ਹੈ, ਇਹਦੇ ਵਿੱਚ ਇੱਕ ਹਿੱਸਾ ਗਾਇਬ ਹੈ। ਆਪਾਂ ਹੁਣ ਗਾਇਬ ਵਾਲਾ ਹਿੱਸਾ ਲੱਭਣਾ ਹੈ। ਮੈਂ ਹਲਕਾ ਜਿਹਾ ਇਰੇਜ਼ਰ ਲੈਣਾ ਤੇ ਇਹਨੂੰ ਮੈਂ ਮਿਟੇ ਦੇਣਾ, ਠੀਕ ਹੈ। ਤਾਂ ਆਪਾਂ ਹੁਣ ਗਾਇਬ ਵਾਲਾ ਹਿੱਸਾ ਲੱਭਣਾ ਹੈ। ਹੁਣ ਗਾਇਬ ਵਾਲਾ ਹਿੱਸਾ ਕਿਵੇਂ ਲੱਭਾਂਗੇ? ਕੁਛ ਨਹੀਂ ਕਰਨਾ, ਮੈਂ ਪੇਪਰ 'ਚ ਮੈਂ ਤੁਹਾਨੂੰ ਕਲਾਸ 'ਚ ਵੀ ਦੱਸਿਆ ਹੈ, ਤੁਸੀਂ ਆਪਸ਼ਨਾਂ ਵੱਲੇ ਦੇਖਣਾ ਹੀ ਨਹੀਂ। ਤੁਸੀਂ ਕੀ ਕਰਨਾ ਹੈ, ਜਿਵੇਂ ਕਿ ਆ ਬਣਿਆ ਹੋਇਆ ਉਵੇਂ ਆਪਾਂ ਬਣਾ ਦੇਵਾਂਗੇ ਪੇਪਰ 'ਚ। ਪਹਿਲੇ ਐਵੇਂ ਬਣਾਓ, ਫਿਰ ਐਵੇਂ ਬਣਾ ਦਿਓ। ਫਿਰ ਕੀ ਕਰਾਂਗੇ ਆਪਾਂ, ਇੱਕ ਲਾਈਨ ਇੱਥੇ ਮਾਰੋ, ਤਿੰਨ ਛੋਟੇ ਛੋਟੇ ਤਿਕੋਣ ਬਣਾ ਦਿਓ, ਹੈ ਨਾ। ਉਦਾਂ ਹੀ ਆਪਣਾ ਉੱਪਰਲੇ ਪਾਸੇ ਵੀ ਚਾਰ ਛੋਟੇ ਛੋਟੇ ਤਿਕੋਣ ਬਣਾ ਦਿਓ। ਹੁਣ ਜਿਹੜੀ ਆਹ ਵਾਲੀ ਆਪਸ਼ਨ ਆਪਾਂ ਨੂੰ ਦੇਖਣ ਨੂੰ ਮਿਲੇਗੀ ਉਹੀ ਆਪਣਾ ਉੱਤਰ ਹੋਵੇਗਾ। ਪਹਿਲੇ ਵਿੱਚ ਨਹੀਂ, ਘੰਟਾ ਕਾਟ ਦੋ ਆਪਸ਼ਨ, ਦੂਜੇ ਵਿੱਚ ਨਹੀਂ, ਚੌਥੇ ਵਿੱਚ ਨਹੀਂ। ਆਪਣਾ ਆਨਸਰ ਕਿਹੜਾ ਹੋ ਗਿਆ? ਤੀਸਰਾ। ਲੱਗੀ ਸਮਝ ਸਾਰੇ ਬੱਚਿਆਂ ਨੂੰ? ਤੀਸਰਾ ਲੱਗੀ ਸਮਝ? ਤਾਂ ਇਸ ਤਰ੍ਹਾਂ ਹੀ ਉਸ ਤਰ੍ਹਾਂ ਹੀ ਐਵੇਂ ਲਗਾ ਕੇ ਚੱਲੋ। ਅਗਲਾ ਆਪਾਂ ਜੇ ਆਹ ਵਾਲਾ ਕਰੀਏ ਤਾਂ ਇਸ ਵਿੱਚ ਆਪਾਂ ਕੁਝ ਨਹੀਂ ਕਰਨਾ। ਇਸ ਵਿੱਚ ਆਪਾਂ ਇੱਕ ਆ ਲਾਈਨ ਵੱਜੀ ਹੋਈ ਹੈ, ਆਪਾਂ ਇੱਧਰਲੇ ਪਾਸੇ ਲਾਈਨ ਮਾਰ ਦੇਵਾਂਗੇ, ਠੀਕ ਹੈ। ਤੇ ਦੂਸਰੇ ਪਾਸੇ ਆਪਾਂ ਅਗਰ ਗੱਲ ਕਰੀਏ ਤਾਂ ਇੱਕ ਲਾਈਨ ਛੋਟੀ ਜੀ ਹੈ, ਮਤਲਬ ਮਿਲਾਉਂਦੇ ਆ, ਇਹਨੂੰ ਆਪਾਂ ਮਿਲਾ ਦੇਵਾਂਗੇ। ਜਿਹੜਾ ਆਪਣਾ ਹੋਵੇਗਾ ਆ ਵੀ ਨਹੀਂ ਹੈ, ਆ ਵੀ ਨਹੀਂ ਹੈ, ਆ ਵੀ ਨਹੀਂ ਹੈ, ਡੀ ਆਪਸ਼ਨ ਆਪਣਾ ਬਿਲਕੁਲ ਸਹੀ ਹੋਵੇਗਾ। ਤਾਂ ਆਪਣਾ ਆ ਤੀਜਾ ਆ ਭਾਗ ਹੋ ਗਿਆ ਆਪਣਾ ਤੀਸਰਾ। ਹੁਣ ਆਪਾਂ ਚੱਲਦੇ ਹਾਂ ਚੌਥੇ ਭਾਗ ਵੱਲ। ਥੋੜਾ ਇੱਕ ਦੋ ਭਾਗ ਥੋੜੇ ਔਖੇ ਤੁਹਾਨੂੰ ਲੱਗਣਗੇ ਕਿ ਹਾਂ ਥੋੜੇ ਔਖਾ ਹੈ, ਬਟ ਕਰੋਗੇ ਤਾਂ ਤੁਹਾਨੂੰ ਪਤਾ ਚੱਲ ਜਾਵੇਗਾ, ਠੀਕ ਹੈ। ਚੌਥਾ ਆਪਾਂ ਨਿਰਦੇਸ਼ ਪੜ੍ਹਨੇ ਆ। ਪ੍ਰਸ਼ਨ ਸੰਖਿਆ ਤੇਰਾਂ ਤੋਂ ਸੋਲਾਂ ਤੱਕ ਦੇ ਪ੍ਰਸ਼ਨਾਂ ਵਿੱਚ ਰੇਖਾ ਦੇ ਖੱਬੇ ਪਾਸੇ ਤਿੰਨ ਸਮੱਸਿਆ ਚਿੱਤਰ ਦਿੱਤੇ ਗਏ ਹਨ ਅਤੇ ਚੌਥੇ ਲਈ ਥਾਂ ਖਾਲੀ ਛੱਡੀ ਹੋਈ ਹੈ। ਆਪਾਂ ਉਹਨਾਂ ਨੇ ਕਿਹਾ ਕਿ ਸਮੱਸਿਆ ਚਿੱਤਰ ਦਿੱਤੇ ਹੋਏ ਹਨ ਤੇ ਚੌਥੇ ਪਾਸੇ ਥਾਂ ਖਾਲੀ, ਤਿੰਨ ਸਮੱਸਿਆ ਚਿੱਤਰ ਦਿੱਤੇ ਹੋਏ ਹਨ, ਹੈ ਨਾ, ਤੇ ਚੌਥੇ ਪਾਸੇ ਥਾਂ ਖਾਲੀ ਛੱਡੀ ਹੋਈ ਹੈ। ਸਮੱਸਿਆ ਚਿੱਤਰ ਇੱਕ ਲੜੀ ਵਿੱਚ ਹਨ, ਹੈ ਨਾ, ਇੱਕ ਲੜੀ ਵਿੱਚ ਹਨ। ਮੈਂ ਦੱਸਣਾ ਕਿਵੇਂ ਲੜੀ ਵਿੱਚ ਹਨ। ਲੱਭੋ ਕਿ ਰੇਖਾ ਦੇ ਸੱਜੇ ਪਾਸੇ ਦਿੱਤੇ ਗਏ ਉੱਤਰ ਵਿਚਿੱਤਰਾਂ ਵਿੱਚੋਂ ਕਿਹੜੇ ਲੜੀ ਨੂੰ ਪੂਰਾ ਕਰਦੇ ਹਨ। ਇੱਕ ਹੋਰ ਚੀਜ਼ ਤੁਹਾਨੂੰ ਮੈਂ ਦੱਸਦਾ ਕਿ ਤੁਸੀਂ ਜਿਵੇਂ ਹੀ ਚਾਰ ਚਾਰ ਕੁਐਸਚਨ ਕਰੀ ਜਾਓਗੇ, ਨਾਲ ਨਾਲ ਚਾਰ ਕੁਐਸਚਨ ਕਰਕੇ O M R sheet ਆਦਿ ਕਰ ਸਕਦੇ ਹੋ, ਤਾਂ ਕਿ ਤੁਹਾਨੂੰ ਕੱਲ ਨੂੰ ਕੋਈ ਦਿੱਕਤ ਨਾ ਆਵੇ। ਤਾਂ ਹੁਣ ਦੱਸ ਦਿੰਨਾ ਕਿ ਤਿੰਨ ਚੀਜ਼ਾਂ ਦਿੱਤੀਆਂ ਹੋਈਆਂ। ਪਹਿਲੇ ਦੇਖੋ ਆਪਣਾ ਇਸ ਤਰ੍ਹਾਂ ਇੱਕ ਚੀਜ਼ ਹੁੰਦੀ ਹੈ ਆਪਣੀ, ਹੈ ਨਾ। ਮੈਂ ਦੂਸਰਾ ਅਗਰ ਮਾਰਕਰ ਲਵਾਂ ਤਾਂ ਇਸ ਤਰ੍ਹਾਂ ਆਪਣੀ ਇੱਕ ਚੀਜ਼ ਦੇਖਣ ਨੂੰ ਆਪਾਂ ਨੂੰ ਮਿਲਦੀ ਹੈ, ਜਿਹਨੂੰ ਆਪਾਂ ਕਹਿੰਦੇ ਆ X ਤੇ Y Axis. ਤੇ ਪਹਿਲਾ ਹੋ ਗਿਆ ਉੱਪਰ ਪਹਿਲਾ ਪਾਸਾ, ਦੂਸਰਾ ਪਾਸਾ, ਤੀਸਰਾ ਪਾਸਾ ਤੇ ਚੌਥਾ ਪਾਸਾ। ਹੁਣ ਪਹਿਲੇ ਪਾਸੇ ਖਾਲੀ, ਦੂਜੇ ਪਾਸੇ ਖਾਲੀ, ਪਹਿਲੇ ਖਾਲੀ ਹੋ ਗਿਆ, ਪਹਿਲੇ ਵਿੱਚ ਪਹਿਲੇ ਚ, ਦੂਜੇ ਚ ਦੂਸਰਾ ਪਾਸਾ ਖਾਲੀ, ਤੀਸਰੇ ਚ ਤੀਸਰਾ ਖਾਲੀ, ਹੁਣ ਚੌਥੇ ਵਿੱਚ ਆਹ ਵਾਲਾ ਪਾਸਾ ਖਾਲੀ ਹੋਣਾ ਚਾਹੀਦਾ ਹੈ। ਤਾਂ ਆਹ ਵਾਲਾ ਪਾਸਾ ਕਿਸ ਵਿੱਚ ਖਾਲੀ ਹੈ? ਜੇ ਤੁਸੀਂ ਦੇਖ ਸਕਦੇ ਹੋ ਤੁਸੀਂ, ਆ ਵੀ ਨਹੀਂ ਹੋ ਸਕਦਾ, ਆ ਵੀ ਨਹੀਂ ਹੋ ਸਕਦਾ, ਇਹ ਆ ਵੀ ਹੋ ਸਕਦਾ ਹੈ, ਆ ਵੀ ਨਹੀਂ ਹੋ ਸਕਦਾ। ਤੇ ਆਪਣਾ ਉੱਤਰ ਕੀ ਹੋ ਜਾਵੇਗਾ? ਉੱਤਰ ਆਪਣਾ ਹੋ ਜਾਵੇਗਾ ਬਿਲਕੁਲ ਜਿਹੜਾ ਸਹੀ ਵਾਲਾ ਉੱਤਰ ਹੋ ਜਾਵੇਗਾ, ਉਹ ਆਪਣਾ ਦੇਖਣ ਨੂੰ ਮਿਲਦਾ ਹੈ ਆਪਾਂ ਨੂੰ ਤੀਸਰਾ, ਬਿਲਕੁਲ, ਹੈ ਨਾ। ਉਦਾਂ ਹੀ ਐਰੋ ਜਿਹੜਾ ਆ ਏ, ਆ ਨੀਚੇ ਵੱਲ ਹੈ, ਆ ਉੱਪਰ ਵੱਲ ਹੈ। ਹੁਣ ਇੱਕ ਇੱਧਰ ਵੱਲ ਆ ਗਿਆ, ਹੁਣ ਇੱਕ ਐਦਾਂ ਹੋਣਾ ਚਾਹੀਦਾ ਹੈ ਐਰੋ। ਤਾਂ ਤੁਸੀਂ ਆਹ ਚੀਜ਼ ਤਾਂ ਦੇਖਣੀ ਦੇਖਣੀ ਹੈ, ਨਾਲ ਤੁਸੀਂ ਦੂਸਰੀ ਇੱਕ ਚੀਜ਼ ਹੋਰ ਵੀ ਦੇਖਣੀ ਹੈ, ਮੈਂ ਉਹ ਦੱਸਦਾ। ਤੁਸੀਂ ਕੀ ਕਰਨਾ ਹੈ, ਮੈਂ ਦੂਸਰਾ ਮਾਰਕਰ ਲਵਾਂ ਤੇ ਤੁਸੀਂ ਕੀ ਕਰਨਾ ਹੈ, ਹੁਣ ਪਹਿਲੇ ਨੀਚੇ ਵੱਲ ਹੋ ਗਿਆ, ਫਿਰ ਉੱਪਰ ਵੱਲ ਹੋ ਗਿਆ, ਫਿਰ ਇੱਧਰ ਵੱਲ ਹੋ ਗਿਆ। ਹੁਣ ਕਿੱਧਰ ਹੋਣਾ ਚਾਹੀਦਾ ਹੈ ਤੁਹਾਡਾ ਐਰੋ? ਹੁਣ ਤੁਹਾਡਾ ਐਰੋ ਇੱਧਰ ਵੱਲ ਹੋਣਾ ਚਾਹੀਦਾ ਹੈ। ਐਰੋ ਦੇ ਥੱਲੇ ਇੱਕ ਲਾਈਨ ਹੋਣੀ ਚਾਹੀਦੀ ਹੈ। ਤੇ ਜਿਹੜੀ ਦੂਸਰੀ ਚੀਜ਼ ਹੈ ਉਹ ਹੈ ਆਪਣੀ ਕਿ ਆਪਾਂ ਨੂੰ ਜਿਹੜੀ ਆਹ ਚੀਜ਼ ਹੈ ਇਹਦੇ ਥੱਲੇ ਐਵੇਂ ਹੋਣਾ ਚਾਹੀਦਾ ਹੈ। ਤਾਂ ਇਹ ਜਿਹੜੀ ਆਪਸ਼ਨ ਬਿਲਕੁਲ ਸਹੀ ਹੈ ਆਪਣੀ, ਜੋ ਕਿ ਆਪਣੀ ਮਿਲਦੀ ਹੈ ਆਪਾਂ ਨੂੰ ਇਹ ਆਪਸ਼ਨ ਵਿੱਚ। ਤਾਂ ਇਹ ਚੀਜ਼ਾਂ ਤੁਸੀਂ ਦੇਖ ਸਕਦੇ ਹੋ। ਤਾਂ ਆਹ ਹੋ ਗਿਆ ਆਪਣਾ ਚੌਥਾ ਭਾਗ। ਬਹੁਤ ਜ਼ਿਆਦਾ ਸੌਖਾ ਪੇਪਰ ਹੈ, ਤੁਸੀਂ ਕਰੋਗੇ, ਤੁਹਾਨੂੰ ਵਧੀਆ ਢੰਗ ਨਾਲ ਕਰਵਾਇਆ ਹੋਇਆ ਹੈ, ਤੁਸੀਂ ਆਰਾਮ ਨਾਲ ਕਰ ਸਕਦੇ ਹੋ। ਹੁਣ ਆਪਾਂ ਕਰਦੇ ਹਾਂ ਆਪਣਾ ਪੰਜਵਾਂ ਭਾਗ, ਜੋ ਕਿ ਹੈ, ਅਗਰ ਮੈਂ ਲੱਭਾਂ ਪੰਜਵਾਂ ਭਾਗ ਆਪਣਾ ਕਿਹੜੇ ਪਾਸੇ ਦੇਖਣ ਨੂੰ ਆਪਾਂ ਨੂੰ ਮਿਲਦਾ ਹੈ, ਇਹ ਰਹਾ ਪੰਜਵਾਂ ਭਾਗ, ਠੀਕ ਹੈ, ਆ ਰਿਹਾ। ਤੇ ਆਪਾਂ ਨੂੰ ਦੇਖਣ ਨੂੰ ਮਿਲਦਾ ਪੰਜਵਾਂ ਭਾਗ, ਆਪਾਂ ਪੜ੍ਹ ਲੈਂਦੇ ਹਾਂ ਸਮੱਸਿਆ ਚਿੱਤਰ। ਇੱਕ ਸੈਕਿੰਡ।
ਸਮੱਸਿਆ ਚਿੱਤਰ ਸਤਾਰਾਂ ਤੋਂ ਵੀਹ ਤੱਕ ਦੇ ਪ੍ਰਸ਼ਨਾਂ ਵਿੱਚ ਤਿੰਨ ਸਮੱਸਿਆ ਚਿੱਤਰਾਂ ਦੇ ਬਾਅਦ ਚੌਥੇ ਦੇ ਸਥਾਨ ਤੇ ਇੱਕ ਪ੍ਰਸ਼ਨਾਰਥਕ ਚਿੰਨ੍ਹ ਲਗਾ ਹੋ ਲੱਗਿਆ ਹੋਇਆ ਹੈ। ਮਤਲਬ ਆ ਪ੍ਰਸ਼ਨਾਰਥਕ ਚਿੰਨ੍ਹ ਮਤਲਬ ਜਿਹਨੂੰ ਆਪਾਂ ਕਹਿ ਦਿੰਦੇ ਆ ਚਿੰਨ੍ਹ, ਮਤਲਬ ਜਿਹਨੂੰ ਆਪਾਂ ਕਹਿ ਦਿੰਦੇ ਆ ਕੁਐਸਚਨ ਮਾਰਕ ਇੰਗਲਿਸ਼ ਵਿੱਚ, ਹੈ ਨਾ? ਇਹਨੂੰ ਪ੍ਰਸ਼ਨ ਚਿੰਨ੍ਹ ਪੰਜਾਬੀ ਜਾਂ ਹਿੰਦੀ ਵਿੱਚ ਕਹਿ ਸਕਦੇ ਆ ਆਪਾਂ। ਬਣਿਆ ਹੋਇਆ ਹੈ। ਪਹਿਲੇ ਦੇ ਸਮੱਸਿਆ ਚਿੱਤਰਾਂ ਵਿੱਚ ਆਪਸ ਵਿੱਚ ਇੱਕ ਸੰਬੰਧ ਹੈ। ਇਸ ਤਰ੍ਹਾਂ ਤੀਜੇ ਅਤੇ ਚੌਥੇ ਸਮੱਸਿਆ ਚਿੱਤਰ ਵਿੱਚ ਇੱਕ ਸੰਬੰਧ ਹੋਣਾ ਚਾਹੀਦਾ ਹੈ। ਸੰਬੰਧ ਇਹਨਾਂ ਚਾਰਾਂ ਵਿੱਚ ਆਪਸ ਵਿੱਚ ਕੋਈ ਸੰਬੰਧ ਹੈ। ਜਿਵੇਂ ਦੇਖ ਸਕਦੇ ਹੋ, ਆ ਉੱਪਰ ਵੱਲ ਨੂੰ ਜਾ ਰਿਹਾ ਹੈ, ਆ ਨੀਚੇ ਵੱਲ ਨੂੰ ਜਾ ਰਿਹਾ, ਆ ਇੱਧਰ ਨੂੰ ਜਾ ਰਿਹਾ, ਹੁਣ ਆ ਇੱਧਰ ਨੂੰ ਜਾਣਾ ਚਾਹੀਦਾ ਹੈ ਤੇ ਸਾਰੇ ਇੱਧਰ ਨੂੰ ਨੇ। ਜਿਹੜੀ ਚੀਜ਼ ਆਪਾਂ ਨੂੰ ਦੇਖਣ ਨੂੰ ਮਿਲਦੀ, ਤਿੰਨ ਚੀਜ਼ਾਂ ਆਪਾਂ ਧਿਆਨ ਦੇਵਾਂਗੇ। ਜਿਹੜਾ ਪਹਿਲਾਂ ਤਾਂ ਜਿਹੜੀ ਆਹ ਲਾਈਨ ਚੱਲੀ ਹੈ, ਇੱਥੇ ਆ ਕੇ ਖਤਮ ਹੋ ਜਾਂਦੀ ਹੈ ਬਿਲਕੁਲ, ਠੀਕ ਹੈ। ਤੇ ਦੂਜੀ ਚੀਜ਼ ਜਿਹੜੀ ਆ ਤਿਕੋਣ ਜਿਹੜੇ ਪਾਸੇ ਨੂੰ ਹੈ ਉਧਰ, ਉਸ ਤੋਂ ਜਿਹੜਾ ਆਹ ਚੀਜ਼ ਹੈ ਉਹ ਖੁੱਲੀ ਹੋਈ ਹੈ ਨੀਚੇ, ਹੈ ਨਾ? ਤੋ ਤਾਂ ਆਪਾਂ ਗੱਲ ਕਰ ਲੈਂਦੇ ਆ ਕਿ ਇਹਨਾਂ ਵਿੱਚੋਂ ਕਿਹੜਾ ਆਪਸ਼ਨ ਆਪਾਂ ਨੂੰ ਦੇਖਣ ਨੂੰ ਮਿਲੇਗਾ। ਤਾਂ ਸਭ ਤੋਂ ਪਹਿਲਾਂ ਆਪਾਂ ਨੂੰ ਦੇਖਣ ਨੂੰ ਮਿਲੇਗਾ ਮੇਰੇ ਹਿਸਾਬ ਨਾਲ ਆਪਾਂ ਨੂੰ ਇਹ ਵਾਲੀ ਚੀਜ਼, ਕਿਉਂਕਿ ਜਿਹੜੀ ਆਹ ਲਾਈਨ ਹੈ ਤੇ ਖਤਮ ਹੋ ਰਹੀ ਹੈ, ਉੱਪਰ ਆ ਤਿਕੋਣ ਦੀ ਨਾਲ ਖੁੱਲਾ ਹੈ ਚੀਜ਼। ਤਾਂ ਇਸ ਤਰ੍ਹਾਂ ਆਪਾਂ ਨੂੰ ਪੰਜਵਾਂ ਭਾਗ ਆਪਾਂ ਨੂੰ ਦੇਖਣ ਨੂੰ ਮਿਲਦਾ ਆਪਣਾ। ਤਾਂ ਆਪਾਂ ਕਰ ਲੈਂਦੇ ਹਾਂ ਆਪਣਾ ਅਗਲਾ ਛੇਵਾਂ ਭਾਗ, ਜੋ ਕਿ ਆਪਾਂ ਨੂੰ ਦੇਖਣ ਨੂੰ ਮਿਲਦਾ ਹੈ। ਬਹੁਤ ਜ਼ਿਆਦਾ ਸੌਖਾ ਭਾਗ ਹੈ, ਸਭ ਤੋਂ ਜ਼ਿਆਦਾ ਪੂਰੇ ਮਾਨਸਿਕ ਯੋਗਤਾ ਵਾਲੇ ਵਿੱਚ ਸਭ ਤੋਂ ਜ਼ਿਆਦਾ ਸੌਖਾ ਇਹ ਵਾਲਾ ਹੀ ਹੈ। ਤਾਂ ਆਪਾਂ ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਕਿ ਕੀ ਆਪਾਂ ਨੂੰ ਕਿਸ ਤਰ੍ਹਾਂ ਦੇ ਸਵਾਲ ਕਰਨਗੇ। ਤੁਹਾਨੂੰ ਸਿੱਧਾ ਗੱਲ ਤੁਹਾਨੂੰ ਦੱਸੀ ਹੈ, ਕੁਝ ਨਹੀਂ ਕਰਨਾ ਤੁਸੀਂ। ਸਭ ਤੋਂ ਪਹਿਲਾਂ ਆਕ੍ਰਿਤੀ ਆਪਾਂ ਆਹ ਚੀਜ਼ ਬਣਾਉਣੀ ਹੈ, ਤਾਂ ਤੁਸੀਂ ਤੁਹਾਨੂੰ ਮੈਂ ਕਿਹਾ ਜੋ ਆਕ੍ਰਿਤੀ ਬਣੀ ਹੋਈ ਉਸ ਆਕ੍ਰਿਤੀ ਨੂੰ ਪੂਰਾ ਕਰ ਦਿਓ। ਇਸ ਤਰ੍ਹਾਂ ਆਪਾਂ ਨੂੰ ਦੇਖਣ ਨੂੰ ਮਿਲੇਗਾ। ਜੋ ਆਹ ਚੀਜ਼ ਆਪਾਂ ਨੂੰ ਜਿੱਥੇ ਦੇਖਣ ਨੂੰ ਮਿਲ ਗਈ ਉਹ ਆਪਣਾ ਬਿਲਕੁਲ ਸਹੀ ਹੋ ਜਾਵੇਗਾ। ਤਾਂ ਧਿਆਨ ਨਾਲ ਦੇਖਣਾ ਹੈ, ਕਾਹਲ ਨਹੀਂ ਕਰਨੀ ਪੇਪਰ 'ਚ। ਤੁਹਾਨੂੰ ਮੈਂ ਕਿਹਾ ਇੱਕ ਕੁਐਸਚਨ ਨੂੰ ਕਰਨ ਲਈ ਤੁਹਾਡੇ ਕੋਲ ਡੇਢ ਮਿੰਟ ਹੈ, ਆਰਾਮ ਨਾਲ ਤੁਸੀਂ ਕਰ ਸਕਦੇ ਹੋ। ਤੇ ਆਪਣਾ ਇਹ ਚਾਲੀ ਸਵਾਲਾਂ ਲਈ ਪੂਰਾ ਅੱਧਾ ਘੰਟਾ ਤੁਹਾਡੇ ਕੋਲ ਮਿਲੇਗਾ ਕਰਨ ਲਈ ਘੱਟ ਤੋਂ ਘੱਟ, ਕਿਉਂਕਿ ਅੱਗੇ ਆਪਣਾ ਗਣਿਤ ਦਾ ਵੀ ਆਪਾਂ ਨੂੰ ਵੀਹ ਕੁਐਸਚਨ ਕਰਨੇ ਨੇ ਆਪਾਂ, ਤੇ ਉਹਦੇ ਵਿੱਚ ਥੋੜਾ ਟਾਈਮ ਲੱਗੇਗਾ। ਇਸ ਕਰਕੇ ਇਹਦੇ ਨੂੰ ਇਸ ਨੂੰ ਤੀਹ ਮਿੰਟ ਮੈਂ ਦਿੱਤੇ ਹਨ ਇਸ ਵਾਲੇ ਭਾਗ ਨੂੰ, ਕਿਉਂਕਿ ਇਹ ਸੌਖਾ ਭਾਗ ਹੈ, ਆਰਾਮ ਨਾਲ ਹੋ ਜਾਵੇਗਾ, ਸਾਰੇ ਬੱਚਿਆਂ ਨੂੰ ਆਂਦਾ ਹੈ। ਤਾਂ ਆਪਾਂ ਦੇਖਣਾ ਹੈ ਇਹ ਚੀਜ਼ ਕਿਸ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਦੀ ਹੈ। ਇਹਦੇ ਵਿੱਚ ਨਹੀਂ ਮਿਲਦੀ ਕਿਉਂਕਿ ਆਹ ਥੋੜਾ ਟੇਢਾ ਹੈ, ਇਹਦੇ ਵਿੱਚ ਵੀ ਨਹੀਂ ਮਿਲਦੀ, ਇਹਦੇ ਵਿੱਚ ਵੀ ਨਹੀਂ ਮਿਲਦੀ। ਆਪਣਾ ਸੀ ਆਪਸ਼ਨ ਸਹੀ। ਅਗਲਾ ਆਪਾਂ ਗੱਲ ਕਰ ਲੈਂਦੇ ਹਾਂ ਸੱਤਵਾਂ ਭਾਗ, ਜੋ ਕਿ ਬਹੁਤ ਜ਼ਿਆਦਾ ਸੌਖਾ ਹੈ। ਮੈਂ ਕਲਾਸ ਵਿੱਚ ਵੀ ਬਹੁਤ ਸਾਰੇ ਬੱਚਿਆਂ ਨੂੰ ਕਰਵਾਇਆ ਹੈ ਇਹ ਚੀਜ਼। ਸੱਤਵਾਂ ਭਾਗ ਵਿੱਚ ਆਪਾਂ ਕੁਝ ਨਹੀਂ ਕਰਨਾ। ਸੱਤਵੇਂ ਭਾਗ ਵਿੱਚ ਆਪਾਂ ਨੂੰ ਜੋ ਦੇਖਣ ਨੂੰ ਮਿਲਦਾ ਹੈ ਉਹ ਆਪਾਂ ਨੂੰ ਦੇਖਣ ਨੂੰ ਮਿਲਦਾ ਹੈ ਕਿ ਇੱਕ ਸ਼ੀਸ਼ਾ ਵਿੱਚ ਵਿਚਕਾਰ ਇੱਕ ਕੀ ਲੱਗਿਆ ਹੋਇਆ ਹੈ, ਸ਼ੀਸ਼ਾ। ਦੇਖੋ ਅਗਰ ਆ ਸ਼ੀਸ਼ੇ ਵਿੱਚ ਜਾਏਗੀ ਚੀਜ਼, ਸ਼ੀਸ਼ੇ ਵਿੱਚ ਹਮੇਸ਼ਾ ਚੀਜ਼ ਉਲਟੀ ਬਣਦੀ ਹੈ। ਜਿਵੇਂ ਅਗਰ ਮੈਂ ਐਗਜ਼ਾਮਪਲ ਦੇਵਾਂ ਤਾਂ ਮੈਂ ਆਪਣਾ ਨਾਮ ਹੈ ਸ਼ੁਭਮ, ਹੈ ਨਾ, ਮੈਂ ਐਸ ਐਚ ਯੂ ਲਿਖ ਦਿੰਨਾ, ਕਲਾਸ ਵਿੱਚ ਵੀ ਮੈਂ ਕਰਾਇਆ ਸੀ, ਵਿੱਚੇ ਕੀ ਲਾ ਦਿੰਨਾ ਇੱਕ ਸ਼ੀਸ਼ਾ। ਤਾਂ ਹੁਣ ਆਪਣੇ ਕੋਲ ਜਿਹੜੀ ਸ਼ੀਸ਼ੇ ਦੇ ਉੱਤੇ ਜਿਹੜੀ ਚਿੱਤਰ ਦੇਖਣ ਨੂੰ ਮਿਲੇਗਾ ਉਹ ਬਣ ਜਿਹੜਾ ਯੂ ਹੈ ਤੀਜੇ ਨੰਬਰ ਤੇ ਹੈ ਨਾ, ਪਹਿਲਾ, ਦੂਜਾ ਤੇ ਤੀਜਾ। ਜਿਹੜਾ ਤੀਜਾ ਨੰਬਰ ਉਹ ਆ ਜਾਏਗਾ ਪਹਿਲੇ ਨੰਬਰ ਤੇ, ਜਿਹੜਾ ਦੂਜਾ ਨੰਬਰ ਹੈ ਉਹ ਦੂਜੇ ਤੇ ਹੀ ਰਹੇਗਾ, ਹੈ ਨਾ? ਤੇ ਐਸ ਐਸ ਐਵੇਂ ਤੁਸੀਂ ਨਹੀਂ ਲਿਖਣਾ, ਗਲਤ ਹੋ ਜਾਏਗਾ ਤੁਹਾਡਾ, ਗਲਤ ਹੋ ਜਾਏਗਾ ਤੁਹਾਡਾ। ਤੁਸੀਂ ਐਸ ਕਿਵੇਂ ਲਿਖਣਾ ਹੈ? ਐਸ ਨੂੰ ਸ਼ੀਸ਼ੇ ਵਿੱਚ ਤੁਸੀਂ ਦੇਖ ਸਕਦੇ ਹੋ, ਇਹ ਚੀਜ਼ ਕਰਕੇ ਤੁਹਾਡੇ ਘਰੇ ਸ਼ੀਸ਼ਾ ਹੋਏਗਾ, ਤੁਸੀਂ ਦੇਖ ਸਕਦੇ ਹੋ। ਐਸ ਨੂੰ ਆਪਾਂ ਲਿਖਣਾ ਹੈ ਐਵੇਂ, ਐਸ ਐਚ ਯੂ। ਆ ਬਿਲਕੁਲ ਸਹੀ ਹੈ। ਅਗਰ ਆਪਾਂ ਸ਼ੀਸ਼ਾ ਦੁਬਾਰਾ ਇੱਕ ਲਾ ਦਿੰਨੇ ਆ ਤੇ ਦੁਬਾਰਾ ਐਸ ਪਹਿਲੇ ਨੰਬਰ ਤੇ ਆ ਜਾਏਗਾ, ਐਚ ਦੂਜੇ ਤੇ ਤੇ ਯੂ ਤੀਜੇ ਤੇ, ਦੁਬਾਰਾ ਸ਼ੂ ਬਣ ਜਾਏਗਾ, ਹੈ ਨਾ? ਉਸ ਤਰ੍ਹਾਂ ਮੈਂ ਕਲਾਸ ਵੀ ਸਾਰੇ ਬੱਚਿਆਂ ਨੂੰ ਕਰਵਾ ਕੇ ਵੀ ਦੇਖਿਆ, ਜਿਵੇਂ ਕਲਪਨਾ, ਸਪਨਾ, ਰਿਤੂ, ਪਰਿਧੀ, ਸਾਰਿਆਂ ਨੂੰ ਜਿਵੇਂ ਕਰਵਾ ਕੇ ਦੇਖਿਆ ਸੀ ਮੈਂ, ਕੇ ਏ ਐਲ, ਹੈ ਨਾ, ਐਸ ਏ ਪੀ ਸਪਨਾ ਦਾ, ਪੀ ਏ ਆਰ ਪ੍ਰੀਦੀ, ਹੈ ਨਾ, ਐਸ ਏ ਜੇ ਸਾਜਨ, ਹੈ ਨਾ, ਕਰਵਾ ਕੇ ਦੇਖਿਆ ਸੀ ਮੈਂ, ਸਮਰ, ਐਸ ਏ ਐਮ ਸਮਰ ਤੇ ਕੇ ਏ ਆਰ ਕਰਨ, ਹੈ ਨਾ? ਇਹ ਆ ਚੀਜ਼ ਮੈਂ ਕਰਵਾ ਕੇ ਦੇਖੀ ਸੀ ਬੱਚਿਆਂ ਨੂੰ, ਬੱਚਿਆਂ ਨੂੰ ਆਂਦਾ ਸੀ ਜ਼ਿਆਦਾਤਰ। ਜਿਨ੍ਹਾਂ ਨਹੀਂ ਆਂਦਾ ਉਹ ਆ ਵੀਡੀਓ ਦੁਬਾਰਾ ਦੇਖ ਕੇ ਵੀ ਸਮਝ ਸਕਦੇ ਹਨ। ਤਾਂ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਐਦਾਂ ਹੀ ਇਹ ਚੀਜ਼, ਕੋਈ ਆਕ੍ਰਿਤੀ ਬਣੀ ਹੋਈ ਆ ਗਈ ਤਾਂ ਕੀ ਕਰਾਂਗੇ ਆਪਾਂ? ਕੁਛ ਨਹੀਂ ਕਰਨਾ। ਆਕ੍ਰਿਤੀ ਕਦੇ ਵੀ ਐਵੇਂ ਚੇਂਜ ਹੋਏਗੀ ਆਕ੍ਰਿਤੀ, ਠੀਕ ਹੈ? ਜਿਹੜੀ ਸੱਜੀ ਪਾਸੇ ਖੱਬੇ ਪਾਸੇ ਉਹ ਸੱਜਾ ਹੋ ਜਾਏਗਾ, ਕਦੇ ਵੀ ਉੱਪਰ ਨੀਚੇ ਚੇਂਜ ਨਹੀਂ ਹੋਵੇਗੀ। ਜਿਵੇਂ ਕਿ ਹੁਣ ਜਿਵੇਂ ਇਹਨਾਂ ਨੇ ਕੀਤਾ ਕਿ ਆ ਉੱਤੇ ਸ਼ੀਸ਼ੇ ਦੇ ਵਿੱਚ ਪੁੱਠਾ ਕਦੇ ਵੀ ਨਹੀਂ ਹੁੰਦਾ, ਸ਼ੀਸ਼ੇ 'ਚ ਹਮੇਸ਼ਾ ਸੱਜੇ ਦਾ ਖੱਬਾ ਹੁੰਦਾ ਹੈ ਤੇ ਖੱਬੇ ਦਾ ਸੱਜਾ ਹੁੰਦਾ ਹੈ। ਤਾਂ ਇਸ ਕਰਕੇ ਆਪਾਂ ਜੇਕਰ ਗੱਲ ਕਰੀਏ ਤਾਂ ਆਹ ਤਾਂ ਆਪਸ਼ਨ ਕਟੀ ਗਈ, ਆਹ ਵੀ ਆਪਸ਼ਨ ਕਟੀ ਕਿਉਂਕਿ ਮੈਚ ਨਹੀਂ ਕਰ ਰਹੀ ਹੈ ਨਾ। ਆਪਾਂ ਨੂੰ ਜੋ ਦੇਖਣ ਨੂੰ ਮਿਲਦੀ ਹੈ ਆਪਸ਼ਨ ਉਹ ਦੇਖਣ ਨੂੰ ਮਿਲਦੀ ਆ। ਬਾਹਰਲੇ ਪਾਸੇ ਹੈ ਨਾ ਇੱਕ ਛੋਟੇ ਛੋਟੇ ਤਿਕੋਣ, ਜਿਹੜੇ ਆਹ ਵਾਲੇ ਤਿਕੋਣ ਨੇ ਬਾਹਰਲੇ ਪਾਸੇ ਨੇ ਨਾ, ਤਾਂ ਆਪਾਂ ਨੂੰ ਆਹ ਵਾਲੀ ਚੀਜ਼ ਹੀ ਦੇਖਣ ਨੂੰ ਮਿਲੇਗੀ। ਐਦਾਂ ਹੀ ਅਗਰ ਮੈਂ ਗੱਲ ਕਰਾਂ, ਜੇਕਰ ਕੋਈ ਆਕ੍ਰਿਤੀ ਆਦੇ ਵੱਲੋਂ ਮੈਂ ਬਣਾ ਕੇ ਦੇ ਦੇਣਾ ਹੈ ਤੁਹਾਨੂੰ, ਇੱਕ ਆਹ ਆਕ੍ਰਿਤੀ ਮੈਂ ਬਣਾਈ ਹੈ, ਵਾਈ ਦੇ ਥੋੜੇ ਨਾਲ ਡੰਡੀ ਇੱਕ ਲਗਾਤੀ, ਠੀਕ ਹੈ, ਵਿੱਚੇ ਲਾ ਦੇਣਾ ਮੈਂ ਸ਼ੀਸ਼ਾ, ਤੇ ਆਪਾਂ ਨੂੰ ਹੁਣ ਜਿਹੜੀ ਆਕ੍ਰਿਤੀ ਦੇਖਣ ਨੂੰ ਮਿਲੇਗੀ ਉਹ ਮਿਲੇਗੀ ਆਪਾਂ ਨੂੰ ਪਹਿਲੇ ਆਕ੍ਰਿਤੀ ਆ ਸੱਜੇ ਪਾਸੇ ਆ ਖੱਬੇ ਆ ਜਾਏਗਾ ਨਾ, ਸੱਜੇ ਪਾਸੇ ਆ ਨਾ ਵਾਈ ਦੇ ਸੱਜੇ ਪਾਸੇ ਡੰਡੀ, ਉਹ ਸੱਜੇ ਖੱਬੇ ਪਾਸੇ ਆ ਜਾਏਗੀ, ਠੀਕ ਹੈ। ਆਪਾਂ ਨੂੰ ਜਿਹੜੀ ਆਕ੍ਰਿਤੀ ਦੇਖਣ ਨੂੰ ਮਿਲੇਗੀ ਉਹ ਆ ਦੇਖਣ ਨੂੰ ਮਿਲੇਗੀ। ਬਾਕੀ ਅਗਰ ਕੋਈ ਮਾਪੇ ਦੇਖ ਰਹੇ ਨੇ ਇਸ ਵੀਡੀਓ ਨੂੰ ਤਾਂ ਬੱਚਿਆਂ ਨੂੰ ਤੁਸੀਂ ਧਿਆਨ ਨਾਲ ਸਮਝਾ ਸਕਦੇ ਹੋ, ਆ ਚੀਜ਼ ਬਹੁਤ ਹੀ ਜ਼ਿਆਦਾ ਸੌਖੀ ਹੈ। ਤਾਂ ਆਪਣੇ ਤਰਫ ਸੇ ਮੈਂ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਵਧੀਆ ਢੰਗ ਨਾਲ ਸਮਝਾਇਆ ਹੈ। ਉਸ ਤਰ੍ਹਾਂ ਹੀ ਜਿਵੇਂ ਮੈਂ ਕਿਹਾ ਆਹ ਚੀਜ਼ ਖੱਬੇ ਪਾਸੇ ਖੱਬੇ ਪਾਸੇ ਜਾ ਰਹੀ ਹੈ, ਐਂ ਐਰੋ ਜਾ ਰਿਹਾ ਹੈ ਨਾ ਇਸ ਤਰਫ, ਤੇ ਆਪਾਂ ਇਸ ਨੂੰ ਸੱਜੇ ਪਾਸੇ ਕਰ ਸਕਦੇ ਹਾਂ, ਜੈਸੇ ਕਿ ਦੇਖ ਸਕਦੇ ਹੋ ਤੁਮ ਲੋਗ, ਹੈ ਨਾ। ਤੇ ਇਸ ਤਰ੍ਹਾਂ ਹੀ ਆਹ ਖੱਬੇ ਪਾਸੇ ਹੈ ਤਾਂ ਸੱਜੇ ਪਾਸੇ ਹੋ ਜਾਏਗੀ, ਆਹ ਆਪਸ਼ਨ ਆਪਣੀ ਸਹੀ ਹੋ ਜਾਵੇਗੀ, ਠੀਕ ਹੈ। ਤਾਂ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਆਪਣੇ ਅਗਲੇ ਸਵਾਲ ਦੀ, ਜੋ ਕਿ ਹੈ, ਆਪਾਂ ਅਗਲੇ ਭਾਗ ਦੀ ਹੁਣ ਗੱਲ ਕਰ ਲੈਂਦੇ ਹਾਂ ਜੋ ਕਿ ਹੈ ਭਾਗ ਅੱਠਵਾਂ। ਤਾਂ ਦੇਖ ਸਕਦੇ ਹੋ ਤੁਸੀਂ ਸਾਰੇ ਕਿ ਆਹ ਸਵਾਲ ਵੀ ਬਹੁਤ ਜ਼ਿਆਦਾ ਸੌਖੇ ਹਨ। ਮੈਂ ਪੰਜਾਬੀ ਉੱਪਰ ਲਿਖਿਆ ਹੋਇਆ, ਤੁਸੀਂ ਪੜ੍ਹ ਸਕਦੇ ਹੋ, ਬਟ ਮੈਂ ਇੱਕ ਵਾਰੀ ਆਦੇ ਵੱਲ ਤਰਫੋਂ ਵੀ ਪੜ੍ਹ ਦਿੰਦਾ ਹਾਂ। ਪ੍ਰਸ਼ਨ ਸੰਖਿਆ ਉਨੱਤੀ ਤੋਂ ਬੱਤੀ, ਆ ਉਨੱਤੀ ਬੱਤੀ, ਉਨੱਤੀ ਤੀਹ ਇਕੱਤੀ ਬੱਤੀ, ਚਾਰ ਸਵਾਲ ਇਸ ਭਾਗ ਦੇ ਦੇਖਣ ਨੂੰ ਮਿਲਣਗੇ। ਤਦ ਤੱਕ ਦੇ ਹਰੇਕ ਖੱਬੇ ਪਾਸੇ ਇੱਕ ਸਮੱਸਿਆ ਚਿੱਤਰ ਅਤੇ ਸੱਜੇ ਪਾਸੇ ਚਾਰ ਉੱਤਰ A B C D ਦਿੱਤੇ ਗਏ ਹਨ ਐਜ਼ ਯੂਜੂਅਲ।
ਉਸ ਉੱਤਰ ਚਿੱਤਰ ਨੂੰ ਚੁਣ ਕੇ ਸਮੱਸਿਆ ਚਿੱਤਰ ਦੇ ਬਿਲਕੁਲ ਸਦ੍ਰਿਸ਼ ਹੋਵੇ ਅਤੇ ਉੱਤਰ ਚਿੱਤਰ O M R ਤੇ। ਇਹਨਾਂ ਨੇ ਕੀ ਕੀਤਾ? ਸਭ ਤੋਂ ਪਹਿਲਾਂ ਕੀ ਕਿਹਾ, ਮੈਂ ਦੱਸਦਾ ਤੁਹਾਨੂੰ। ਸਭ ਤੋਂ ਪਹਿਲਾਂ ਇਹਨਾਂ ਨੇ ਕੀ ਕੀਤਾ, ਇਹ ਮੈਂ ਪੈਨ ਲੈ ਲੈਣਾ, ਇੱਕ ਸੈਕਿੰਡ, ਪੈਨ ਲੈ ਲਿਆ ਮੈਂ। ਸਭ ਤੋਂ ਪਹਿਲਾਂ ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਇੱਕ ਕਾਗਜ਼ ਲਿਆ। ਤੁਸੀਂ ਘਰੇ ਵੀ ਮੈਂ ਕਲਾਸ ਵੀ ਕਰਵਾ ਕੇ ਇਹਨਾਂ ਨੂੰ ਦਿਖਾਇਆ ਸੀ ਸਾਰੇ ਚੀਜ਼। ਇਹਨਾਂ ਨੇ ਇੱਕ ਕੀ ਲਿਆ? ਕਾਗਜ਼ ਲੈ ਲਿਆ ਇੱਕ। ਇਸ ਨੂੰ ਕੀ ਕੀਤਾ, ਸਭ ਤੋਂ ਪਹਿਲਾਂ ਉੱਪਰ ਵੱਲ ਮੋੜ ਦਿੱਤਾ ਕਾਗਜ਼ ਨੂੰ, ਠੀਕ ਹੈ। ਜਿਹੜਾ ਉਹ ਕਾਗਜ਼ ਹੈ ਉਹ ਬਣ ਜਾਵੇਗਾ ਇੱਕ ਇੱਕ ਵਰਗ ਸੀ, ਉਹ ਇੱਕ ਛੋਟਾ ਕੀ ਬਣ ਜਾਵੇਗਾ? ਆਇਤ, ਇਸ ਤਰ੍ਹਾਂ ਬਣ ਜਾਵੇਗਾ। ਫਿਰ ਉਸ ਨੂੰ ਇੱਧਰ ਨੂੰ ਮੋੜਤਾ, ਫਿਰ ਐਂ ਡੱਬਾ ਰਹਿ ਗਿਆ, ਹੈ ਨਾ? ਉਸ ਨੂੰ ਐਵੇਂ ਸਾਈਡਾਂ ਤੋਂ ਕੱਟ ਦਿੱਤਾ। ਹੁਣ ਜੇ ਇੱਥੇ ਕੱਟਿਆ ਤਾਂ ਇੱਥੇ ਵੀ ਕੱਟਾਂਗੇ, ਇੱਥੇ ਕੱਟਿਆ ਤਾਂ ਇੱਥੇ ਵੀ ਕੱਟਾਂਗੇ, ਹੈ ਨਾ? ਦੁਬਾਰਾ ਜੇ ਆਪਾਂ ਖੋਲਾਂਗੇ ਤਾਂ ਜਿਹੜਾ ਇੱਥੇ ਕੱਟਿਆ ਹੋਏਗਾ ਉਹ ਇੱਥੇ ਵੀ ਆ ਜਾਏਗਾ, ਜਿਹੜਾ ਉੱਪਰ ਕੱਟਿਆ ਹੋਏਗਾ ਉਹ ਨੀਚੇ ਵੀ ਆ ਜਾਵੇਗਾ। ਤੇ ਆਪਣਾ ਜਿਹੜਾ ਉੱਤਰ ਦੇਖਣ ਨੂੰ ਮਿਲਦਾ ਹੈ ਆਪਾਂ ਨੂੰ, ਉਹ ਹੈ ਆਪਣਾ ਏ ਆਪਸ਼ਨ। ਇਸ ਤਰ੍ਹਾਂ ਸਵਾਲ ਨੇ ਬੜੇ ਸੌਖੇ ਸਮਝਾਏ ਹੋਏ ਨੇ, ਮੈਂ ਕਿਹਾ ਚਲ ਇੱਕ ਵਾਰ ਦੁਬਾਰਾ ਸਮਝਾ ਦਿੱਤਾ ਤੁਹਾਨੂੰ। ਤੇ ਆਪਾਂ ਗੱਲ ਕਰ ਲੈਂਦੇ ਹਾਂ ਨੌਵੇਂ ਭਾਗ ਦੀ, ਜੋ ਕਿ ਹੈ ਆਪਣਾ ਇਹ ਵਾਲਾ। ਇਸ ਵਿੱਚ ਕੁਝ ਨਹੀਂ, ਆਪਾਂ ਨੂੰ ਕੁਝ ਚਿੱਤਰ ਦਿੱਤੇ ਹੋਏ ਨੇ, ਇਹਨਾਂ ਨੂੰ ਜੋੜ ਕੇ ਇੱਕ ਆਕ੍ਰਿਤੀ, ਕਿਹੜੀ ਆਕ੍ਰਿਤੀ ਬਣ ਜਾਵੇਗੀ ਉਹ ਆਪਾਂ ਦੇਖਣਾ ਹੈ। ਤਾਂ ਦੇਖ ਸਕਦੇ ਹੋ ਤੁਸੀਂ ਕਿ ਜਿਵੇਂ ਕਿ ਇੱਕ ਵੱਡਾ ਤਿਕੋਣ ਆਪਾਂ ਨੂੰ ਦੇਖਣ ਨੂੰ ਮਿਲਦਾ ਹੈ, ਇੱਕ ਇੱਕ ਆਹ ਆਕ੍ਰਿਤੀ ਦੇਖਣ ਨੂੰ ਮਿਲਦੀ ਹੈ, ਇੱਕ ਆਹ ਆਕ੍ਰਿਤੀ, ਦੋ ਛੋਟੇ ਤਿਕੋਣ ਦੇਖਣ ਨੂੰ ਮਿਲਦੇ ਹਨ। ਇਹਨਾਂ ਨਾਲ ਕਿਹੜੀ ਆਕ੍ਰਿਤੀ ਬਣ ਜਾਵੇਗੀ, ਤਾਂ ਆਪਾਂ ਹੁਣ ਦੇਖ ਲੈਂਦੇ ਹਾਂ ਕਿ ਕਿਹੜੀ ਆਕ੍ਰਿਤੀ ਬਣੇਗੀ। ਤੇ ਆਪਾਂ ਦੇਖਦੇ ਹਾਂ ਹੁਣ, ਆਹ ਦੇਖੋ, ਆਹ ਚੀਜ਼, ਕਿਉਂਕਿ ਇਹਨਾਂ ਵਿੱਚ ਛੋਟੇ ਦੋ ਚਾਰ ਤਿਕੋਣ ਨੇ, ਆ ਨਹੀਂ ਹੋ ਸਕਦੀ। ਦੋ ਤਿਕੋਣ ਕਿੰਨਾ ਵਿੱਚ ਨੇ? ਇੱਕ ਇਹਦੇ ਵਿੱਚ ਨੇ, ਇੱਕ ਇਹਦੇ ਵਿੱਚ। ਹੁਣ ਆਪਣਾ ਸਹੀ ਕਿਹੜਾ ਉੱਤਰ ਹੈ ਉਹ ਮੈਂ ਤੁਹਾਨੂੰ ਦੱਸਦਾ, ਜਿਹੜਾ ਕਿ ਆਪਣਾ ਹੋਵੇਗਾ ਦੋ ਛੋਟੇ ਤਿਕੋਣ, ਠੀਕ ਹੈ, ਦੋ ਛੋਟੇ ਤਿਕੋਣ, ਇੱਕ ਆਹ ਵਾਲੀ ਆਕ੍ਰਿਤੀ ਹੈਗੀ ਹੈ, ਠੀਕ ਹੈ, ਇੱਕ ਆਹ ਵਾਲੀ ਆਕ੍ਰਿਤੀ, ਠੀਕ ਹੈ। ਹੁਣ ਇਹ ਆਪਣਾ ਉੱਤਰ ਤਾਂ ਹੈਗਾ ਆਹ ਵਾਲਾ ਸਹੀ। ਹੁਣ ਆਹ ਕਿਉਂ ਨਹੀਂ ਹੋ ਸਕਦਾ ਮੈਂ ਦੱਸਦਾ। ਜਿਹੜੀ ਵਿਚਕਾਰਲੀ ਆਕ੍ਰਿਤੀ ਹੈ ਉਹਦੇ ਵਿੱਚ ਐਵੇਂ ਲਾਈਨ ਨਹੀਂ ਹੈਗੀ, ਪਰ ਉਹਦੇ ਵਿੱਚ ਉਹਦੇ ਵਿੱਚ ਐਵੇਂ ਲਾਈਨ ਹੈਗੀ ਹੈ। ਜਿਵੇਂ ਤੁਸੀਂ ਅਗਰ ਮੈਂ ਦਿਖਾਵਾਂ ਤੁਹਾਨੂੰ, ਉਹਦੇ ਵਿੱਚ ਆਹ ਵਾਲੀ ਲਾਈਨ ਹੈਗੀ ਹੈ, ਜੋ ਇਸ ਕਰਕੇ ਆਹ ਵਾਲਾ ਗਲਤ, ਆ ਵੀ ਗਲਤ, ਇਸ ਕਰਕੇ ਐਵੇਂ ਹੀ ਹੋ ਜਾਵੇਗਾ, ਠੀਕ ਹੈ। ਨੌਵਾਂ ਆਪਣਾ ਪਾਰਟ ਹੋ ਗਿਆ। ਹੁਣ ਆਪਾਂ ਭਾਗ ਕਰਦੇ ਹਾਂ ਦਸਵਾਂ ਆਪਣਾ, ਜੋ ਕਿ ਅਗਰ ਮੈਂ ਦਿਖਾਵਾਂ ਤੁਹਾਨੂੰ ਸਕਰੀਨ ਦੇ ਉੱਪਰ, ਦਸਵਾਂ ਭਾਗ ਆਪਣਾ ਆ ਰਿਹਾ। ਇਸ ਵਿੱਚ ਕੀ ਕਰਨਾ ਹੈ, ਮੈਂ ਪੰਜਾਬੀ 'ਚ ਅਗਰ ਤੁਹਾਨੂੰ ਪੜ੍ਹ ਕੇ ਦੱਸਾਂ, ਤੁਸੀਂ ਪਹਿਲੇ ਪੜ੍ਹਨਾ ਹੈ ਪੇਪਰ ਵਿੱਚ, ਫਿਰ ਜਾ ਕੇ ਹੀ ਉਸ ਨੂੰ ਹੱਲ ਕਰਨਾ ਹੈ। ਪ੍ਰਸ਼ਨ ਚਿੰਨ੍ਹ ਸੰਖਿਆ ਸੈਂਤੀ ਤੋਂ ਚਾਲੀ ਲਾ ਆ ਗਏ ਨਾ, ਆਪਣਾ ਦਸਵਾਂ ਭਾਗ ਹੈ, ਲਾਸਟ ਚਾਰ ਸਵਾਲ ਆਪਣੇ ਦੇਖਣ ਨੂੰ ਮਿਲਦੇ। ਪ੍ਰਸ਼ਨ ਸੰਖਿਆ ਸੈਂਤੀ ਤੋਂ ਚਾਲੀ ਤੱਕ ਦੇ ਪ੍ਰਸ਼ਨਾਂ ਵਿੱਚ ਵਰਗ ਦੇ ਇੱਕ ਰੇਖਾ ਖੱਬੇ ਪਾਸੇ ਅਤੇ ਰੇਖਾ ਦੇ ਸੱਜੇ ਪਾਸੇ ਦਿੱਤੇ ਗਏ ਹਨ, A B C D ਆਪਸ਼ਨਾਂ ਦਿੱਤੀਆਂ ਗਈਆਂ ਹਨ। ਹੁਣ ਆਪਾਂ ਕੁਝ ਨਹੀਂ, ਮੈਂ ਅਗਰ ਤੁਹਾਨੂੰ ਸਿੱਧਾ ਦੱਸਾਂ ਤਾਂ ਤੁਸੀਂ ਕੀ ਕਰਨਾ ਹੈ, ਇਸ ਨੂੰ ਆ ਵਾਲੀ ਆਕ੍ਰਿਤੀ ਕਿੰਦੇ ਵਿੱਚ ਆ ਜਾਵੇ। ਹੁਣ ਆ ਦੇਖੋ, ਮੈਂ ਅਗਰ ਥੋੜਾ ਜ਼ੂਮ ਕਰਾਂ ਤੇ ਆਪਾਂ ਇਸ ਨੂੰ ਐ ਬਣਾ ਸਕਦੇ ਹਾਂ ਨਾ ਆਕ੍ਰਿਤੀ ਨੂੰ, ਐਵੇਂ ਆਕ੍ਰਿਤੀ ਨੂੰ ਆਪਾਂ ਬਣਾ ਸਕਦੇ ਹਾਂ, ਹੈ ਨਾ। ਆਹ ਆਕ੍ਰਿਤੀ ਇਹਦੇ ਵਿੱਚ ਆ ਰਹੀ ਹੈ। ਰੁਕੋ, ਮੈਂ ਪਹਿਲੇ ਇਹਦੇ ਵਿੱਚ ਦੇਖਦੇ ਹਾਂ। ਇਹਦੇ ਵਿੱਚ ਆਹ ਚੀਜ਼ ਤਾਂ ਆ ਰਹੀ ਹੈ, ਠੀਕ ਹੈ, ਇਹ ਇਹ ਆਹ ਚੀਜ਼ ਵੀ ਆ ਰਹੀ ਹੈ, ਪਰ ਉਹਦੇ ਵਿੱਚ ਇਹਦੇ ਵਿੱਚ ਤਿਕੋਣ ਵੱਡਾ ਹੈ, ਇਹਦੇ ਵਿੱਚ ਛੋਟਾ ਹੈ, ਇਹਦੇ ਵਿੱਚ ਵੀ ਵਰਗ, ਉਹਦੇ ਵਿੱਚ ਆਇਤ ਹੈ, ਇਹਦੇ ਵਿੱਚ ਇੱਕ ਵਰਗ ਬਣ ਰਿਹਾ ਹੈ, ਠੀਕ ਹੈ। ਆਹ ਚੀਜ਼ ਨਹੀਂ ਹੋ ਸਕਦੀ। ਅਗਲਾ ਆਪਾਂ ਗੱਲ ਕਰ ਲੈਂਦੇ ਹਾਂ ਆਹ ਵਾਲਾ, ਆਹ ਤਾਂ ਵੈਸੇ ਹੀ ਨਹੀਂ ਹੋ ਸਕਦਾ ਕਿਉਂਕਿ ਇਹਦੇ ਵਿੱਚ ਨਾ ਵਰਗ ਹੈਗਾ ਨਾ ਆਇਤ ਹੈ, ਵਰਗ ਹੈ ਪਰ ਨੀਚੇ ਹੈ, ਆ ਵੀ ਨਹੀਂ ਹੋ ਸਕਦਾ। ਹੁਣ ਆਪਣੀ ਉਹ ਉਹ ਦੋਨੋਂ ਆਕ੍ਰਿਤੀ ਮੈਂ ਬਣਾ ਕੇ ਦੱਸਦਾ ਤੁਹਾਨੂੰ। ਹੁਣ ਜਿਹੜੀ ਅਈਓ ਸੇਮ ਆਕ੍ਰਿਤੀ ਤੁਹਾਨੂੰ ਮੈਂ ਉਸ ਵਿੱਚ ਬਣਾ ਕੇ ਦੱਸਦਾ ਹਾਂ, ਜੋ ਕਿ ਆਪਣੀ ਆਹ ਦੇਖੋ, ਆਹ ਆਕ੍ਰਿਤੀ ਹੋ ਗਈ ਇੱਕ, ਇੱਕ ਨੀਚੇ ਵੱਲ ਹੋ ਗਿਆ, ਹੈ ਨਾ, ਇੱਕ ਆ ਤ੍ਰਿਭੁਜ ਹੋ ਗਿਆ, ਬਣ ਗਈ ਨਾ ਸੇਮ ਆਕ੍ਰਿਤੀ। ਇਸ ਕਰਕੇ ਆਪਣਾ ਸਵਾਲ ਹੈ, ਦਸ ਭਾਗ ਨੇ, ਬਹੁਤ ਜ਼ਿਆਦਾ ਸੌਖੇ ਨੇ, ਤੁਸੀਂ ਆਰਾਮ ਨਾਲ ਇਹਦੇ ਵਿੱਚ ਆਰਾਮ ਨਾਲ ਤੁਸੀਂ ਨੰਬਰ ਲੈ ਸਕਦੇ ਹੋ, ਜੋ ਕਿ ਆਪਣੇ ਦੇਖਣ ਨੂੰ ਮਿਲਦੇ ਹਨ ਆਪਾਂ ਨੂੰ। ਪੰਜਾਹ ਨੰਬਰ ਦਾ ਪਹਿਲਾ ਭਾਗ ਹੈ ਮਾਨਸਿਕ ਯੋਗਤਾ ਵਾਲਾ, ਤੁਸੀਂ ਆਰਾਮ ਨਾਲ ਉਸ ਵਿੱਚ ਆਰਾਮ ਨਾਲ, ਮੈਂ ਕਹਿ ਰਿਹਾ ਪੰਤਾਲੀ ਤੋਂ ਵੀ ਜ਼ਿਆਦਾ ਨੰਬਰ ਲੈ ਸਕਦੇ ਹੋ, ਪੰਤਾਲੀ ਤੋਂ ਲੈ ਕੇ ਪੰਜਾਹ ਦੇ ਵਿੱਚ ਨੰਬਰ ਆਰਾਮ ਨਾਲ ਲੈ ਸਕਦੇ ਹੋ। ਤੇ ਤੁਸੀਂ ਕੀ ਕਰਨਾ ਹੈ, ਹਰ ਭਾਗ ਕਰਨ ਤੋਂ ਬਾਅਦ, ਮਤਲਬ ਭਾਗ ਦਸ ਭਾਗ ਨੇ ਨਾ, ਇੱਕ ਤੋਂ ਲੈ ਕੇ ਦਸ ਤੱਕ ਭਾਗ ਨੇ, ਪਹਿਲਾ ਭਾਗ ਕਰੋ, ਚਾਰ ਕੁਐਸਚਨ ਕਰੋ, ਗੋਲਾ ਇਸ ਤਰ੍ਹਾਂ ਆਪਾਂ ਨੂੰ ਸ਼ੀਟ ਦੇਖਣ ਨੂੰ ਮਿਲੇਗੀ, ਮੈਂ ਪ੍ਰੈਕਟਿਸ ਕਰਵਾਵਾਂਗਾ ਸਕੂਲ ਵਿੱਚ। ਇਸ ਤਰ੍ਹਾਂ ਉਸ ਉਹਦੇ ਵਿੱਚ ਅੱਠ ਇੱਕ ਦੋ ਤਿੰਨ ਚਾਰ ਕਰਕੇ ਗੋਲੇ ਲੱਗੇ ਹੋਣਗੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਐਸੇ ਐਵੇਂ ਕਰਕੇ ਗੋਲੇ ਲੱਗੇ ਹੋਣਗੇ, ਠੀਕ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਇਸ ਨੂੰ ਭਰਨਾ ਕਿਵੇਂ ਹੈ। ਇਸ ਨੂੰ ਕਾਲੇ ਪੈਨ ਨਾਲ ਤੁਸੀਂ ਭਰਨਾ ਹੈ, ਠੀਕ ਹੈ। ਮੈਂ ਇੱਕ ਵਾਰ ਨੀਲੇ ਨਾਲ ਭਰ ਰਿਹਾ, ਬਟ ਤੁਸੀਂ ਕਾਲੇ ਨਾਲ ਭਰਨਾ ਹੈ। ਜਿਵੇਂ ਮੰਨ ਲਓ ਪਹਿਲੇ ਦਾ ਬੀ ਆਪਸ਼ਨ ਆ ਗਿਆ, ਠੀਕ ਹੈ, ਇੱਥੇ ਬੀ ਲਿਖਿਆ ਹੋਏਗਾ ਛੋਟਾ ਜਿਹਾ, ਇਹਨੂੰ ਆਪਾਂ ਭਰ ਦੇਣਾ, ਠੀਕ ਹੈ। ਉਸ ਤੋਂ ਬਾਅਦ ਦੂਜੇ ਦਾ ਸੀ ਆ ਗਿਆ, ਸੀ ਭਰਤਾ, ਸੋਹਣੇ ਤਰੀਕੇ ਨਾਲ ਭਰਨਾ, ਠੀਕ ਹੈ। ਤਾਂ ਮੈਂ ਪੀਸੀ ਆਪਣੇ ਫੋਨ ਤੇ ਕਰ ਰਿਹਾ ਤਾਂ ਵਾਸਤੇ ਦਿਖ ਨਹੀਂ ਰਿਹਾ, ਥੋੜਾ ਬਾਹਰ ਨਿਕਲ ਜਾ ਰਿਹਾ, ਬਟ ਤੀਸਰੇ ਜਿਵੇਂ ਮੰਨ ਲਓ ਡੀ ਆ ਗਿਆ, ਚੌਥੇ ਦਾ ਏ ਆ ਗਿਆ, ਤਾਂ ਆਪਾਂ ਆਹ ਚੀਜ਼ ਕਰ ਸਕਦੇ ਹਾਂ, ਆਰਾਮ ਨਾਲ ਭਰ ਸਕਦੇ ਹਾਂ। ਬਾਕੀ ਮੈਂ ਓ ਐਮ ਆਰ ਭਰਾ ਨਹੀਂ ਸਿਖਾਵਾਂਗਾ। ਇਸ ਨੂੰ ਕਹਿੰਦੇ ਨੇ O M R, O M R, ਠੀਕ ਹੈ। ਆ ਤੁਸੀਂ ਫਾੜਨੀ ਨਹੀਂ ਪੇਪਰ ਵਿੱਚ, ਖਰਾਬ ਨਹੀਂ ਕਰਨੀ, ਅਗਰ ਖਰਾਬ ਕੀਤੇ ਤੁਹਾਡੇ ਨੰਬਰ ਜ਼ੀਰੋ ਲੱਗਣਗੇ, ਪਹਿਲੇ ਕਹਿ ਰਿਹਾ। ਤਾਂ ਧੰਨਵਾਦ ਬਹੁਤ ਬਹੁਤ ਦੇਖਣ ਲਈ, ਐਂਡ ਮਿਲਦੇ ਹਾਂ ਸਕੂਲ ਵਿੱਚ, ਆਪਾਂ ਹੋਰ ਵਧੀਆ ਤਰ੍ਹਾਂ ਤਿਆਰੀ ਕਰਾਂਗੇ। ਤਾਂ ਆਲ ਦੀ ਬੈਸਟ ਸਾਰਿਆਂ ਨੂੰ, ਬੈਸਟ ਆਫ ਲੱਕ ਅਠਾਰਾਂ ਜਨਵਰੀ ਲਈ। ਧੰਨਵਾਦ ਦੇਖਣ ਲਈ ਤੁਹਾਡਾ ਇਸ ਵੀਡੀਓ।